ਦੋਸਤੋ, ਤੁਸੀਂ ਕਦੇ ਇਹ ਸੋਚਿਆ ਕਿ ਤੁਹਾਨੂੰ ਤੁਹਾਡੇ ਮੋਬਾਈਲ ਦੇ ਉੱਪਰ ਫੋਨ ਕਾਲ ਕਰਨ ਵਾਲਾ ਕੋਈ ਵਿਅਕਤੀ ਤੁਹਾਡੀਆਂ ਗੱਲਾਂ ਨੂੰ ਕਿਸੇ ਹੋਰ ਵਿਅਕਤੀ ਨੂੰ ਵੀ ਸੁਣਾ ਸਕਦਾ ਹੈ? ਤਾਂ ਫਿਰ ਇਸ ਨੂੰ ਆਪਾਂ ਚੈੱਕ ਕਿਵੇਂ ਕਰ ਸਕਦੇ ਹਾਂ? ਸਤਿ ਸ੍ਰੀ ਅਕਾਲ ਜੀ, ਬਾਈ ਜੀ ਪੰਜਾਬੀ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ Avtar Singh Kamboj. ਜੀ ਹਾਂ ਦੋਸਤੋ, ਤੁਹਾਡੇ ਮੋਬਾਈਲ ਫੋਨ ਦੇ ਉੱਪਰ ਕਾਲ ਜਦੋਂ ਆਉਂਦੀ ਹੈ ਤਾਂ ਸਾਹਮਣੇ ਤੋਂ ਕਾਲ ਕਰਨ ਵਾਲਾ ਵਿਅਕਤੀ ਤੁਹਾਡੀ ਗੱਲਾਂ ਨੂੰ ਕਿਸੇ ਹੋਰ ਵਿਅਕਤੀ ਨੂੰ, ਭਾਵੇਂ ਉਹ ਕਿਤੇ ਹੀ ਬੈਠਾ ਹੋਵੇ, ਸੁਣਾ ਸਕਦਾ ਹੈ। ਇਹ ਹੁੰਦਾ ਹੈ conference call ਕਰਨ ਦੇ ਮਾਧਿਅਮ ਦੇ ਨਾਲ। ਤਾਂ ਫਿਰ ਇਸ ਨੂੰ ਅਸੀਂ ਚੈੱਕ ਕਿਵੇਂ ਕਰ ਸਕਦੇ ਹਾਂ ਅਤੇ ਕਿਵੇਂ ਮਹਿਸੂਸ ਕਰ ਸਕਦੇ ਹਾਂ ਕਿ ਸਾਡੀ ਫੋਨ ਕਾਲ ਕੇਵਲ ਉਸ ਵਿਅਕਤੀ ਨੂੰ ਹੀ ਸੁਣ ਰਹੀ ਹੈ ਜੋ ਵਿਅਕਤੀ ਸਾਨੂੰ ਫੋਨ ਕਾਲ ਕਰ ਰਿਹਾ ਹੈ? ਇਹ ਕਿਸ ਤਰ੍ਹਾਂ ਹੋ ਸਕਦਾ ਹੈ ਅਤੇ ਇਸ ਦੇ ਲਈ ਕੀਤਾ ਕੀ ਜਾਂਦਾ ਹੈ ਅਤੇ ਤੁਸੀਂ ਕਿਸ ਤਰ੍ਹਾਂ ਮਹਿਸੂਸ ਕਰ ਸਕਦੇ ਹੋ ਕਿ ਤੁਹਾਡੀ ਕਾਲ ਕੋਈ ਹੋਰ ਸੁਣ ਰਿਹਾ ਹੈ ਜਾਂ ਫਿਰ ਨਹੀਂ ਸੁਣ ਰਿਹਾ? ਕਿਉਂਕਿ ਇਸ ਦੇ ਵਿੱਚ ਹੁਣ ਘੱਟੋ ਘੱਟ ਤਿੰਨ ਵਿਅਕਤੀ ਸ਼ਾਮਲ ਹੋ ਸਕਦੇ ਹੈ, ਇੱਕ ਫੋਨ ਕਾਲ ਕਰਨ ਵਾਲਾ, ਇੱਕ ਫੋਨ ਕਾਲ ਸੁਣਨ ਵਾਲਾ ਅਤੇ ਤੀਸਰਾ ਜਿਹੜਾ ਵਿਅਕਤੀ ਕਿਸੇ ਵਿਅਕਤੀ ਦੀ ਗੱਲ ਸੁਣ ਰਿਹਾ ਹੈ। ਤਾਂ ਫਿਰ ਅੱਗੇ ਵਧਣ ਤੋਂ ਪਹਿਲਾਂ ਫਟਾਫਟ ਕਰ ਲਓ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ, ਅਤੇ ਜੇਕਰ ਤੁਸੀਂ ਚੈਨਲ ਨੂੰ ਹੁਣ ਤੱਕ ਫੋਲੋ ਜਾਂ ਸਬਸਕ੍ਰਾਈਬ ਨਹੀਂ ਕੀਤਾ ਜਾਂ ਫਿਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਫਿਰ ਬਾਈ ਜੀ ਪੰਜਾਬੀ ਚੈਨਲ ਨੂੰ ਫੇਸਬੁੱਕ ਦੇ ਉੱਪਰ ਫੋਲੋ ਅਤੇ YouTube ਦੇ ਉੱਪਰ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਯਾਦ ਰੱਖੋ ਕਿ ਹੁਣ ਤੁਸੀਂ ਸਾਡੀ ਵੀਡੀਓ ਤੇ ਸਾਡੀ ਪੋਸਟ ਨੂੰ baijippunjabi.in website ਦੇ ਉੱਪਰ ਜਾ ਕੇ ਵੀ ਦੇਖ ਸਕਦੇ ਹੋ। ਸਭ ਤੋਂ ਪਹਿਲਾਂ ਆਪਾਂ ਦੇਖ ਲੈਂਦੇ ਹਾਂ ਕਿ ਹੁੰਦਾ ਕਿਸ ਤਰ੍ਹਾਂ ਹੈ। ਮੰਨ ਲਓ ਕੋਈ ਵਿਅਕਤੀ ਤੁਹਾਨੂੰ ਫੋਨ ਕਾਲ ਕਰਦਾ ਹੈ ਤਾਂ ਉਹ ਤੁਹਾਡੀ ਗੱਲਾਂ ਕਿਸੇ ਤੀਸਰੇ ਵਿਅਕਤੀ ਨੂੰ ਸੁਣਾਉਣ ਦੇ ਲਈ ਕੀ ਕਰ ਸਕਦਾ ਹੈ? ਇਸ ਦੇ ਲਈ ਦੋ ਤਰੀਕੇ ਹੁੰਦੇ ਹੈ। ਪਹਿਲਾ ਤਰੀਕਾ ਤਾਂ ਇਹ ਹੁੰਦਾ ਹੈ ਕਿ ਤੁਹਾਨੂੰ ਜਦੋਂ ਉਹ ਵਿਅਕਤੀ ਕਾਲ ਕਰਦਾ ਹੈ, ਕਾਲ ਸ਼ੁਰੂ ਹੋ ਜਾਣ ਤੋਂ ਬਾਅਦ, ਗੱਲਾਂ ਸ਼ੁਰੂ ਹੋ ਜਾਣ ਤੋਂ ਬਾਅਦ ਉਹ ਤੁਹਾਡੀ ਕਾਲ ਨੂੰ ਹੋਲਡ ਕਰ ਲੈਂਦਾ ਹੈ, ਭਾਵੇਂ ਤੁਹਾਨੂੰ ਦੱਸ ਕੇ ਹੋਲਡ ਕਰ ਲੈਂਦਾ ਹੈ ਜਾਂ ਤੁਹਾਨੂੰ ਕੋਈ ਬਹਾਨਾ ਮਾਰ ਕੇ ਹੋਲਡ ਕਰ ਲੈਂਦਾ ਹੈ। ਜਦੋਂ ਤੁਹਾਡੀ ਕਾਲ ਹੋਲਡ ਹੋ ਜਾਂਦੀ ਹੈ ਤਾਂ ਤੁਸੀਂ ਸ਼ੱਕ ਕਰ ਸਕਦੇ ਹੋ ਕਿਤੇ ਇਸ ਵਿਅਕਤੀ ਨੇ ਕਿਸੇ ਹੋਰ ਵਿਅਕਤੀ ਨੂੰ ਕਾਲ ਦੇ ਉੱਪਰ ਨਾ ਜੋੜ ਲਿਆ ਹੋਵੇ ਅਤੇ ਮੇਰੀ ਗੱਲਾਂ ਉਸ ਵਿਅਕਤੀ ਤੱਕ ਨਾ ਪਹੁੰਚ ਜਾਣ। ਹਾਲਾਂਕਿ ਇਹ 100% ਨਹੀਂ ਹੁੰਦਾ, ਕਈ ਵਾਰੀ ਉਸ ਵਿਅਕਤੀ ਨੂੰ ਕੋਈ ਇਹੋ ਜਿਹਾ ਕੰਮ ਜਾਂ ਇਹੋ ਜਿਹੀ ਕਾਲ ਆ ਸਕਦੀ ਹੈ ਜਿਹੜੀ ਉਸਦੇ ਲਈ ਸੁਣਨੀ ਬਹੁਤ ਜ਼ਰੂਰੀ ਹੁੰਦੀ ਹੈ, ਇਸ ਕਰਕੇ ਵੀ ਉਸਨੇ ਤੁਹਾਨੂੰ ਹੋਲਡ ਦੇ ਉੱਪਰ ਰੱਖਿਆ ਹੋ ਸਕਦਾ ਹੈ। ਲੇਕਿਨ ਇਸ ਨੂੰ ਤੁਸੀਂ ਸ਼ੱਕ ਦੇ ਤੌਰ ਦੇ ਉੱਪਰ ਦੇਖ ਸਕਦੇ ਹੋ ਕਿ ਉਸ ਵਿਅਕਤੀ ਦੇ ਵੱਲੋਂ ਤੀਸਰੇ ਵਿਅਕਤੀ ਨੂੰ ਕਾਲ ਦੇ ਉੱਪਰ ਲੈਣ ਦਾ ਮਕਸਦ ਕਿਤੇ ਇਹ ਤਾਂ ਨਹੀਂ ਕਿ ਮੇਰੀ ਗੱਲਾਂ ਉਸ ਵਿਅਕਤੀ ਨੂੰ ਸੁਣਾਉਣੀਆਂ ਹੋਵੇ। ਹੁਣ ਦੂਸਰਾ ਤਰੀਕਾ ਇਹ ਵੀ ਹੁੰਦਾ ਹੈ ਕਿ ਜਿਸ ਵਿਅਕਤੀ ਨੂੰ ਤੁਹਾਡੀ ਗੱਲਾਂ ਸੁਣਾਉਣੀਆਂ ਹੋਵੇ ਉਸ ਵਿਅਕਤੀ ਨੂੰ ਪਹਿਲਾਂ ਹੀ ਕਾਲ ਕਰ ਲਵੇਗਾ ਉਹ। ਜਦੋਂ ਉਸ ਵਿਅਕਤੀ ਨੂੰ ਕਾਲ ਕਰ ਲਵੇਗਾ ਅਤੇ ਉਸ ਨੂੰ ਕਹਿ ਦੇਵੇਗਾ ਕਿ ਹੁਣ ਤੂੰ ਆਪਣਾ ਫੋਨ ਮਿਊਟ ਕਰ ਲੈ ਜਾਂ ਮਾਈਕ੍ਰੋਫੋਨ ਨੂੰ ਮਿਊਟ ਕਰ ਲੈ, ਬੋਲੀਂ ਨਾ, ਮੈਂ ਉਸ ਵਿਅਕਤੀ ਨੂੰ, ਤੀਸਰੇ ਵਿਅਕਤੀ ਨੂੰ ਯਾਨੀ ਕਿ ਤੁਹਾਨੂੰ ਕਾਲ ਦੇ ਉੱਪਰ ਲੈ ਰਿਹਾ ਅਤੇ ਤੂੰ ਚੁੱਪ ਕਰਕੇ ਉਸ ਦੀਆਂ ਗੱਲਾਂ ਸੁਣੀਂ। ਤਾਂ ਫਿਰ ਜਦੋਂ ਤੁਹਾਨੂੰ ਹੁਣ ਉਸ ਵਿਅਕਤੀ ਦਾ ਫੋਨ ਆਵੇਗਾ ਤਾਂ ਤੁਹਾਨੂੰ ਕੁਝ ਨਹੀਂ ਪਤਾ ਚੱਲੇਗਾ ਕਿ ਉਸ ਵਿਅਕਤੀ ਦੇ ਵੱਲੋਂ ਪਹਿਲਾਂ ਹੀ ਕਿਸੇ ਤੀਸਰੇ ਵਿਅਕਤੀ ਨੂੰ ਕਾਲ ਦੇ ਉੱਪਰ ਜੋੜਿਆ ਹੋਇਆ ਹੈ। ਹਾਲਾਂਕਿ ਕੁਝ ਮੋਬਾਈਲ ਫੋਨ ਦੇ ਮਾਡਲਾਂ ਦੇ ਵਿੱਚ ਇਹ ਸੰਭਵ ਹੋ ਸਕਦਾ ਹੈ। ਜੇਕਰ ਤੁਹਾਡੇ ਕੋਲ ਕੋਈ ਇਹੋ ਜਿਹਾ ਮਾਡਲ ਹੈ ਜਿਸ ਦੇ ਉੱਪਰ conference call ਜਾਂ ਮਰਜ ਕਾਲ ਦਾ ਕੋਈ ਸਿਗਨਲ ਜਾਂ ਲਿਖਿਆ ਹੋਇਆ ਆਉਂਦਾ ਹੈ ਤਾਂ ਫਿਰ ਤਾਂ ਤੁਸੀਂ ਸਿੱਧੇ ਰੂਪ ਦੇ ਵਿੱਚ ਸਮਝ ਸਕਦੇ ਹੋ ਕਿ ਤੁਹਾਡੀ ਕਾਲ ਨੂੰ ਕਿਸੇ ਵਿਅਕਤੀ ਨੂੰ, ਤੀਸਰੇ ਨੂੰ ਸੁਣਾਇਆ ਜਾ ਰਿਹਾ ਹੈ। ਜੇਕਰ ਅਜਿਹਾ ਮਾਡਲ ਨਹੀਂ ਹੈਗਾ ਤਾਂ ਫਿਰ ਜਿਹੜੇ ਮੈਂ ਤੁਹਾਨੂੰ ਦੋ ਤਰੀਕੇ ਦੱਸੇ ਆ, ਇਸ ਦੇ ਵਿੱਚ ਤੁਸੀਂ ਮਹਿਸੂਸ ਹੀ ਕਰ ਸਕਦੇ ਹੋ, ਜਿਸ ਨੂੰ 100% ਤੁਸੀਂ ਯਕੀਨ ਦੇ ਨਾਲ ਤਾਂ ਤੁਸੀਂ ਨਹੀਂ ਕਹਿ ਸਕੋਗੇ, ਪਰੰਤੂ ਸ਼ੱਕ ਕਰਨ ਦਾ ਤੁਹਾਡੇ ਕੋਲ ਇੱਕ ਦੋ ਕਾਰਨ ਤੁਹਾਨੂੰ ਨਜ਼ਰ ਆ ਜਾਣਗੇ।
ਹੁਣ ਇਸ ਨੂੰ ਪਤਾ ਕਰਨ ਜਾਂ ਮਹਿਸੂਸ ਕਰਨ ਦੇ ਇਹੀ ਤਿੰਨ ਚਾਰ ਤਰੀਕੇ ਹੈ। ਨੰਬਰ 1, ਤੁਹਾਡੇ ਕੋਲ ਅਜਿਹਾ ਮਾਡਲ ਮੋਬਾਈਲ ਦਾ ਹੋਵੇ ਜਿਸ ਦੇ ਉੱਪਰ ਮਰਜ ਕਾਲ ਜਾਂ ਫਿਰ conference call ਲਿਖੀ ਹੋਈ ਆ ਜਾਵੇ, ਤਾਂ ਤੁਸੀਂ ਸਮਝ ਸਕਦੇ ਹੋ। ਜਾਂ ਫਿਰ ਤੁਹਾਡੇ ਕੋਲ ਤੁਹਾਡੇ ਇਹੋ ਜਿਹਾ ਮੋਬਾਈਲ ਫੋਨ ਹੋਵੇ ਜਿਸ ਦੇ ਉੱਪਰ ਕਾਲਰ ਆਈਡੀ ਦੇ ਵਿੱਚ ਇਹ ਲਿਖਿਆ ਹੋਇਆ ਆਂਦਾ ਹੈ ਕਿ ਇਸ ਕਾਲ ਦੇ ਦੌਰਾਨ ਇੱਕ ਤੋਂ ਵੱਧ ਲੋਕ ਇਸ ਕਾਲ ਦੇ ਵਿੱਚ ਸਰਗਰਮ ਹੈ, ਤਾਂ ਵੀ ਤੁਹਾਨੂੰ ਸਿੱਧੇ ਰੂਪ ਦੇ ਵਿੱਚ ਪਤਾ ਲੱਗ ਜਾਂਦਾ ਹੈ। ਅਦਰਵਾਈਜ਼ ਅਸਿੱਧੇ ਰੂਪ ਦੇ ਵਿੱਚ ਪਤਾ ਕਰਨ ਜਾਂ ਮਹਿਸੂਸ ਕਰਨ ਦਾ ਇਹੀ ਤਰੀਕਾ ਹੈ ਕਿ ਜਾਂ ਤਾਂ ਤੁਹਾਨੂੰ ਕਾਲ ਹੋਲਡ ਕਰ ਲਿੱਤੀ ਜਾਵੇਗੀ, ਜਾਂ ਫਿਰ ਤੁਸੀਂ ਇਹ ਵੀ ਮਹਿਸੂਸ ਕਰ ਸਕਦੇ ਹੋ ਕਿ ਜਿਸ ਵਿਅਕਤੀ ਦੇ ਨਾਲ ਤੁਸੀਂ ਗੱਲਾਂ ਕਰ ਰਹੇ ਹੋ, ਉਸ ਵਿਅਕਤੀ ਤੋਂ ਇਲਾਵਾ ਵੀ ਤੁਹਾਡੀ ਮੋਬਾਈਲ ਫੋਨ ਦੇ ਵਿੱਚ, ਏਅਰਫੋਨ ਦੇ ਵਿੱਚ ਤੁਹਾਡੇ ਵਿੱਚ ਕੁਝ ਅਜਿਹੀਆਂ ਆਵਾਜ਼ਾਂ ਜਾਂ ਕੁਝ ਅਜਿਹੀ ਤੁਹਾਨੂੰ ਚੀਜ਼ ਮਹਿਸੂਸ ਹੋ ਸਕਦੀ ਹੈ ਜੋ ਤੀਸਰੇ ਵਿਅਕਤੀ ਦੇ ਵੱਲੋਂ ਕੀਤੀ ਜਾ ਰਹੀ ਹੋਵੇ। ਸੋ ਇਸ ਤਰ੍ਹਾਂ ਤੁਸੀਂ ਮਹਿਸੂਸ ਕਰ ਸਕਦੇ ਹੋ, ਤੁਸੀਂ ਪਤਾ ਕਰ ਸਕਦੇ ਹੋ। ਸੋ ਉਮੀਦ ਕਰਦਾ ਕਿ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇਗੀ ਤੇ ਤੁਸੀਂ ਹੁਣ ਤੱਕ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਵੀ ਕਰ ਚੁੱਕੇ ਹੋਵੋਗੇ। ਧੰਨਵਾਦ ਦੋਸਤੋ, ਫਿਰ ਮਿਲਾਂਗੇ ਕਿਸੇ ਹੋਰ ਜਾਣਕਾਰੀ ਦੇ ਨਾਲ। ਸਤਿ ਸ੍ਰੀ ਅਕਾਲ ਜੀ।